ਇਹਨਾਂ ਦੀ ਚਰਚ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਹਮਲਾ ਕੀਤਾ ਸੀ, ਤੋੜ ਭੰਨ ਕੀਤੀ ਸੀ ਉੱਥੇ, ਔਰ ਜੋ ਉੱਥੇ ਸੇਵਕ ਸੇਵਾ ਕਰ ਰਹੇ ਸੀ ਉਹਨਾਂ ਨੂੰ ਮਾਰਕੁੱਟ ਕੀਤੀ ਸੀ। ਅਸੀਂ ਪਰੇਸ਼ਾਨ ਇਸ ਗੱਲ ਤੋਂ ਵੀ ਪਤਾ ਨਹੀਂ ਕੀ ਗੱਲ ਹੈ, ਬਾਰ-ਬਾਰ ਸਾਡੇ ਜਿਹੜੇ ਮਸੀਹ ਭਾਈਚਾਰੇ ਦੇ ਚਰਚ ਭਵਨ ਆ, ਉਹਨਾਂ ਦੇ ਉੱਪਰ ਕਿਉਂ ਅਟੈਕ ਹੁੰਦਾ। ਕਦੀ ਜਿਹੜਾ ਵਾ ਕੋਈ ਸ਼ਰਾਰਤੀ ਅਨਸਰ ਆ ਕੇ ਉੱਥੇ ਭੰਨ ਤੋੜ ਕਰ ਜਾਂਦਾ, ਕਦੀ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਕੋਈ ਭੰਨ ਤੋੜ ਕਰ ਜਾਂਦਾ, ਕਦੀ ਸਾਡੇ ਰੱਬ ਦੇ ਦਾਸਾਂ ਦੀ ਮਾਰਕੁੱਟ ਹੋ ਜਾਂਦੀ। ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਅਸੀਂ ਰਈਆ ਵਿਖੇ ਆਏ ਆ। ਪਿਛਲੇ ਦਿਨੀਂ ਇੱਕ ਘਟਨਾਕ੍ਰਮ ਸਾਡੇ ਸਾਹਮਣੇ ਆਇਆ ਸੀ, ਜੋ ਸਾਡੇ ਪਰਮੇਸ਼ਵਰ ਦੇ ਦਾਸ ਮੰਗਲ ਮਸੀਹ ਜੀ, ਇਹਨਾਂ ਦੀ ਚਰਚ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਹਮਲਾ ਕੀਤਾ ਸੀ, ਤੋੜ ਭੰਨ ਕੀਤੀ ਸੀ ਉੱਥੇ, ਔਰ ਜੋ ਉੱਥੇ ਸੇਵਕ ਸੇਵਾ ਕਰ ਰਹੇ ਸੀ ਉਹਨਾਂ ਨੂੰ ਮਾਰਕੁੱਟ ਕੀਤੀ ਸੀ, ਔਰ ਸਾਡੀ ਪਵਿੱਤਰ ਗ੍ਰੰਥ ਜਿਹੜਾ ਪਵਿੱਤਰ ਬਾਈਬਲ ਆ, ਉਹਨੂੰ ਜਿਹੜਾ ਫਾੜਿਆ ਗਿਆ। ਔਰ ਅੱਜ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋਈ ਆ, ਔਰ ਉਹਨਾਂ ਨੇ ਡਿਊਟੀ ਲਾਈ ਸੀ ਐਸਐਚਓ ਸਾਹਿਬ ਦੀ। ਅਸੀਂ ਉਹਨਾਂ ਨੂੰ ਮਿਲੇ ਆ ਕੇ, ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਐਸਐਸਪੀ ਸਾਹਿਬ ਨੇ ਵੀ 2 ਦਿਨ ਦੇ ਵਿੱਚ ਵਿੱਚ ਜਿਹੜਾ ਇਹਨਾਂ ਤੇ ਪਰਚਾ ਜਿਹੜਾ ਦਰਜ ਹੋ ਜਾਏਗਾ, ਔਰ ਜਿਹੜੇ ਮੁਜਰਮ ਨੇ ਉਹ ਜਿਹੜੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ। ਔਰ ਅਸੀਂ ਪਰੇਸ਼ਾਨ ਇਸ ਗੱਲ ਤੋਂ ਵੀ ਪਤਾ ਨਹੀਂ ਕੀ ਗੱਲ ਹੈ, ਬਾਰ-ਬਾਰ ਸਾਡੇ ਜਿਹੜੇ ਮਸੀਹ ਭਾਈਚਾਰੇ ਦੇ ਚਰਚ ਭਵਨ ਆ, ਉਹਨਾਂ ਦੇ ਉੱਪਰ ਕਿਉਂ ਅਟੈਕ ਹੁੰਦਾ। ਕਦੀ ਜਿਹੜਾ ਵਾ ਕੋਈ ਸ਼ਰਾਰਤੀ ਅਨਸਰ ਆ ਕੇ ਉੱਥੇ ਭੰਨ ਤੋੜ ਕਰ ਜਾਂਦਾ, ਕਦੀ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਕੋਈ ਭੰਨ ਤੋੜ ਕਰ ਜਾਂਦਾ, ਕਦੀ ਸਾਡੇ ਰੱਬ ਦੇ ਦਾਸਾਂ ਦੀ ਮਾਰਕੁੱਟ ਹੋ ਜਾਂਦੀ ਆ। ਮਸੀਹ ਭਾਈਚਾਰਾ ਜਿਹੜਾ ਵਾ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੇਗਾ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਹਨਾਂ ਦੇ ਨਾਲ ਡਟ ਕੇ ਮੁਕਾਬਲਾ ਕਰੇਗੀ ਔਰ ਆਪਣੇ ਦਾਸਾਂ ਦੇ ਨਾਲ ਅਸੀਂ ਖੜੇ ਆ। ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਵੀ ਕੋਈ ਵੀ ਬੰਦਾ ਬਾਹਰੋਂ ਆ ਕੇ ਸਾਡੇ ਰੱਬ ਦੇ ਦਾਸਾਂ ਨੂੰ ਤੰਗ ਪਰੇਸ਼ਾਨ ਕਰੇਗਾ। ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਸਾਰਿਆਂ ਨੂੰ ਜੈ ਮਸੀਹ ਦੀ।
ਹਾਲੇਲੂਇਆ, ਹਾਲੇਲੂਇਆ। ਯਿਸੂ ਮਸੀਹ ਕੀ।